ਸੰਗਤ ਜੀ, ਪਹੁਵਿੰਡ ਵਿਖੇ ਇਸ ਵਕਤ ਅਸੀਂ ਮੌਜੂਦ ਹਾਂ, ਜਿੱਥੇ ਵੱਖ-ਵੱਖ ਕਿਸਮ ਦਾ ਲੰਗਰ ਲਗਾਇਆ ਗਿਆ। ਜਿਹੜੀ ਸੰਗਤ ਇੱਥੇ ਵੱਖ-ਵੱਖ ਜਗ੍ਹਾ ਤੋਂ, ਸੂਬਿਆਂ ਤੋਂ, ਜ਼ਿਲ੍ਹਿਆਂ ਤੋਂ ਜਾਂ ਫਿਰ ਦੇਸ਼ਾਂ ਤੋਂ ਪਹੁੰਚੀ ਹੈ, ਵੱਖ-ਵੱਖ ਲੰਗਰ ਜ਼ਰੂਰ ਲਗਾਏ ਜਾ ਰਹੇ ਆ। ਤਾਂ ਹੁਣ ਇੱਕ ਲੰਗਰ ਘਰ ਦੇ ਵਿੱਚ ਪਹੁੰਚੇ ਹਾਂ, ਜਿੱਥੇ ਖੱਟੇ ਵਾਲੇ ਲੱਡੂ ਲੱਗੇ ਹੋਏ ਨੇ। ਖੱਟੇ ਵਾਲੇ ਲੱਡੂ ਦੇ ਨਾਲ ਨਾਲ ਹੋਰ ਐਸੀਆਂ ਐਸੀਆਂ ਆਈਟਮਾਂ ਇੱਥੇ ਲੰਗਰ ਦੇ ਵਿੱਚ ਲਗਾਈਆਂ ਗਈਆਂ ਨੇ, ਜਿਹੜੀਆਂ ਸ਼ਾਇਦ ਹੀ ਤੁਹਾਨੂੰ ਕਿਸੇ ਵਿਆਹ ਸ਼ਾਦੀ ਵਿੱਚ ਵੀ ਨਾ ਮਿਲਣ। ਤੇ ਇਸ ਤਰ੍ਹਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਇਹ ਐਟਮਾਂ ਜਿਹੜੀਆਂ ਨੇ ਉਹ ਲਗਾਈਆਂ ਗਈਆਂ ਨੇ। ਤੇ ਇਹ ਅੰਮ੍ਰਿਤਸਰ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ, ਪਹੁਵਿੰਡ ਵਿਖੇ, ਅੰਮ੍ਰਿਤਸਰ ਤੋਂ ਕੁਝ ਹੀ ਦੂਰੀ ਦੇ ਵਿੱਚ ਅਸੀਂ ਕਹਿ ਸਕਦੇ ਹਾਂ। ਤੇ ਤਿਆਰੀਆਂ ਕਿਸ ਤਰੀਕੇ ਦੀਆਂ, ਉਹ ਵੀ ਤੁਹਾਨੂੰ ਦਿਖਾ ਦੇ ਨੇ ਕਿ ਵੀਰ ਉੱਥੇ ਦੇਖੋ ਸਾਹਮਣੇ ਉਹ ਲੱਗੇ ਨੇ। ਅੱਗੇ ਚੱਲ ਕੇ ਇੱਕ ਵਾਰ ਤਸਵੀਰ ਸਾਂਝੀ ਕਰੋ। ਤੇ ਨਾਲ ਵੀਰ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਜ਼ਰੂਰ ਕਰਦੇ ਹਾਂ ਕਿ ਕਿਸ ਤਰੀਕੇ ਨਾਲ ਤਿਆਰੀ ਕੀਤੀ ਜਾ ਰਹੀ ਹੈ। ਤਾਂ ਇਹ ਆਹ ਦੇਖੋ, ਆਹ ਇੱਥੇ ਦੇਖੋ ਕਿਸ ਤਰੀਕੇ ਨਾਲ ਪੂਰੀ ਸ਼ਰਧਾ ਅਤੇ ਭਾਵਨਾ ਦੇ ਨਾਲ ਇਹ ਜਿਹੜੀ ਤਿਆਰੀ ਹੈ ਉਹ ਜ਼ਰੂਰ ਕੀਤੀ ਜਾ ਰਹੀ ਹੈ। ਖਾਸ ਤਸਵੀਰ ਜੁੜੀ ਦੇਖਣ ਨੂੰ ਮਿਲਦੀ ਪਈ ਹੈ। ਤਾਂ ਇਹ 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 ਕੀ ਤਿਆਰ ਹੁੰਦਾ ਪਿਆ?
ਟਿੱਕੀ, ਟਿੱਕੀ।
ਟਿੱਕੀ। ਆਹ ਟਿੱਕੀ ਦੇ ਵਿੱਚ ਕੀ ਦਾਲ ਭਾਰੀ ਦਾਲ?
ਹਾਂਜੀ। ਦਾਲ, ਦਾਲ।
ਹਾਂ ਬਿਲਕੁਲ, ਇਹ ਦੇਖੋ ਸਫਾਈ ਬਿਲਕੁਲ ਖਾਸ ਤੌਰ ਤੇ ਉੱਤੇ ਜ਼ਰੂਰ ਦੇਖਣ ਨੂੰ ਮਿਲਦੀ ਪਈ ਹੈ। ਸਫਾਈ ਦੇ ਨਾਲ ਇਸ ਜਗ੍ਹਾ ਦੇ ਉੱਤੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਤਾਂ ਇਹ ਟਿੱਕੀ ਆ ਜਿਹੜੀ ਆ, ਟਿੱਕੀ ਤਿਆਰ ਹੋ ਰਹੀ ਹੈ। ਤਾਂ ਅੱਗੇ ਚੱਲ ਕੇ ਹੋਰ ਵੀ ਤੁਹਾਡੇ ਨਾਲ ਤਸਵੀਰ ਸਾਂਝੀ ਕਰਦੇ ਹਾਂ ਕਿ ਹੋਰ ਕੀ ਕੀ ਇਸ ਜਗ੍ਹਾ ਦੇ ਉੱਤੇ ਐਟਮਾਂ ਜਿਹੜੀਆਂ ਉਹ ਬਣਾਈਆਂ ਜਾ ਰਹੀਆਂ ਨੇ। ਇਹ ਦੇਖੋ, ਇਹ ਇਹ ਬਣਦੀਆਂ ਪਈਆਂ ਟਿੱਕੀਆਂ। ਸੋ ਇਹ ਦੇਖੋ, ਵੱਖ-ਵੱਖ ਮਸ਼ੀਨਾਂ ਵੀ ਜਿਹੜੀਆਂ ਵਾ ਇੱਥੇ ਲਗਾਈਆਂ ਗਈਆਂ, ਤਾਂ ਜੋ ਬਿਲਕੁਲ ਸਾਫ਼ ਸਫਾਈ ਦੇ ਨਾਲ ਇਹ ਜਿਹੜਾ ਲੰਗਰ ਲਗਾਇਆ ਗਿਆ ਉਹਦਾ ਪ੍ਰਬੰਧ ਜਿਹੜਾ ਵਾ ਸਾਫ਼ ਸਫਾਈ ਨਾਲ ਇਸ ਕਰਕੇ ਕੀਤਾ ਕਿ ਸੰਗਤ ਜਿਹੜੀ ਰੱਬ ਰੂਹੀ ਸੰਗਤ ਇੱਥੇ ਪਹੁੰਚਦੀ ਹੈ, ਤਾਂ ਉਹਨਾਂ ਵਾਸਤੇ ਇਹ ਖਾਸ ਜਿਹੜੀ ਉਹ ਤਿਆਰੀ ਜਿਹੜੀ ਇਸ ਜਗ੍ਹਾ ਦੇ ਉੱਤੇ ਦੇਖਣ ਨੂੰ ਜ਼ਰੂਰ ਮਿਲਦੀ ਪਈ ਆ। ਸੰਗਤ ਜਿਹੜੀ ਹੈ ਵੱਡੀ ਗਿਣਤੀ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਪਹੁੰਚਦੀ ਹੈ, ਤਾਂ ਵੱਖ ਵੱਖ-ਵੱਖ ਤਰੀਕਾਂ ਦੇ ਵੱਖ-ਵੱਖ ਕਿਸਮਾਂ ਦੇ ਲੰਗਰਾਂ ਨੂੰ ਜ਼ਰੂਰ ਛਕਦੀ ਆ। ਸੋ ਦੇਖ ਸਕਦੇ ਹੋ ਕਿ ਤਸਵੀਰ ਜਿਹੜੀ ਹੈ ਖਾਸ ਹੈ। ਸੰਗਤ, ਸ਼ਰਧਾਲੂ, ਕਾਰੀਗਰ ਜਿਹੜੇ ਉਹ ਇਸ ਜਗ੍ਹਾ ਦੇ ਉੱਤੇ ਜ਼ਰੂਰ ਪਹੁੰਚੇ ਹੋਏ ਨੇ। ਚੰਗਾ ਲੱਗਦਾ ਸੇਵਾ ਜਦੋਂ ਨਿਭਾਉਂਦੇ?
ਹਾਂਜੀ ਹਾਂਜੀ ਬਾਬਾ ਜੀ, ਬਹੁਤ ਵਧੀਆ ਸੇਵਾ ਆਏ ਆਏ ਸਾਲ ਨਿਭਾਈ ਦੀ। ਹਾਂਜੀ, ਲੋਕਲ ਹੀ ਆ ਬਾਬਾ ਜੀ।
ਅੱਛਾ, ਇਹ ਇੰਨੀ ਸੰਤੁਸ਼ਟੀ ਕਦੋਂ ਮਿਲਦੀ ਹੈ? ਜਦੋਂ ਅਸੀਂ ਦੇਖਦੇ ਹਾਂ ਕਿ ਸ਼ਰਧਾ ਇਸ ਤਰ੍ਹਾਂ ਦੇ ਲੰਗਰ ਜਿਹੜੇ ਵਿਆਹਾਂ ਸ਼ਾਦੀਆਂ ਵਿੱਚ ਵੀ ਨਹੀਂ ਨਜ਼ਰ ਨਹੀਂ ਆਉਂਦੇ। ਜਦੋਂ ਅਸੀਂ ਕਿਸੇ ਵੱਡੇ ਵਿਆਹ ਵਿੱਚ ਜਾਂਦੇ ਤਾਂ ਉੱਥੇ ਵੀ ਇਸ ਤਰ੍ਹਾਂ ਦੇ ਪ੍ਰਬੰਧ ਨਹੀਂ ਹੁੰਦੇ ਜਿਹੜੇ ਪ੍ਰਬੰਧ ਇਸ ਲੰਗਰ ਘਰ ਦੇ ਵਿੱਚ।
ਆਏ ਸਾਲ ਆਈਦਾ ਬਾਬਾ ਜੀ ਇੱਥੇ ਪਹੂਵਿੰਡ ਸੇਵਾ ਕਰਨ, ਬਹੁਤ ਵਧੀਆ ਲੱਗਦਾ। ਹਾਂਜੀ, ਬਹੁਤ ਮਨ ਨੂੰ ਸਕੂਨ ਮਿਲਦਾ ਹੈ।
ਬਾਬਾ ਜੀ ਦੱਸੋ, ਵਧੀਆ ਲੱਗਦਾ?
ਹਾਂ ਮ- ਹਾਂ ਵਧੀਆ, ਬਹੁਤ ਮਨ ਨੂੰ ਸ਼ਾਂਤੀ ਲੱਗਦੀ ਜੀ। ਹਾਂ ਹਾਂ ਅਸੀਂ ਡੇਲੀ ਕਮੇਟੀ ਵੱਲੋਂ ਸੇਵਾ ਕਰਦੇ ਹਾਂ। ਬਹੁਤ ਤੇ ਆਪਣੇ ਭਾਵਨਾ ਰੱਖ ਕੇ ਕਰਦੇ ਆ।
ਬਿਲਕੁਲ ਭਾਵਨਾ ਰੱਖ ਕੇ ਕਰਦੇ ਆ। ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਬਿੱਲਾ ਜੀ।
ਬਿੱਲਾ ਜੀ, ਕੀ ਕਹਿਣਾ ਚਾਹੁੰਦੇ ਹੋ?
ਕੁਛ ਨਹੀਂ, ਮੈਂ ਕਹਿੰਦਾ ਕਿ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਆ ਤੇ ਅਸੀਂ ਵੀ ਚਲੋ ਸਾਨੂੰ ਵੀ ਸੇਵਾ ਕਰਨ ਦਾ ਮੌਕਾ ਮਿਲਿਆ ਤੇ ਮਹਾਰਾਜ ਦੇ ਘਰੇ ਹਾਜ਼ਰੀ ਲਵਾਉ ਰਹੇ ਆ।
ਬਿਲਕੁਲ, ਵਾਹਿਗੁਰੂ ਜੀ ਦਾ ਖਾਲਸਾ ਕਹਿ ਕੇ ਤੇ ਵਾਹਿਗੁਰੂ ਜੀ ਦੀ ਫਤਿਹ ਕਹਿ ਕੇ ਹਰ ਕੋਈ ਕਿਤੇ ਨਾ ਕਿਤੇ ਜਕਾਰਿਆਂ ਦੀ ਗੂੰਜ ਦੇ ਨਾਲ ਇਸ ਲੰਗਰ ਘਰ ਦੇ ਵਿੱਚ ਸੇਵਾ ਕਰਦਾ ਪਿਆ, ਤਾਂ ਸੇਵਾ ਕਰਕੇ ਆਪਣੇ ਆਪ ਨੂੰ ਵੱਡਭਾਗਾ ਮੰਨਦਾ। ਤਾਂ ਅਸੀਂ ਖੁਦ ਨੂੰ ਵੀ ਵੱਡਭਾਗਾ ਮੰਨਦੇ ਆ ਕਿ ਅਸੀਂ ਇਸ ਲੰਗਰ ਘਰ ਦੇ ਵਿੱਚ ਵੀ ਅਸੀਂ ਪੋਹਵਿੰਡ ਦੀ ਧਰਤੀ ਦੇ ਉੱਤੇ ਪਹੁੰਚੇ ਹਾਂ। ਕੈਮਰਾਮੈਨ ਦਵਿੰਦਰ ਦੇ ਨਾਲ ਸੁਖਚੈਨ ਸਿੰਘ, Daily Post Punjabi, ਪੋਹਵਿੰਡ।